Good evening student, ਮੈਂ ਅਮਨ ਕੁਮਾਰ ਇੱਕ ਵਾਰ ਫਿਰ AGK Academy ਤੋਂ ਤੁਹਾਡਾ ਸਵਾਗਤ ਕਰਦਾ। ਸੋ ਸਾਰੇ ਸਟੂਡੈਂਟ ਜਲਦੀ ਤੋਂ ਜਲਦੀ ਲਾਈਵ ਹੋ ਜਾਓ। ਅੱਜ ਆਪਾਂ 35 ਨੰਬਰ ਕੁਐਸਚਨ ਤੋਂ ਸਟਾਰਟ ਕਰਾਂਗੇ। 35 ਨੰਬਰ ਕੁਐਸਚਨ ਤੋਂ। ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ ਸਾਰੇ ਸਟੂਡੈਂਟਾਂ ਨੂੰ? ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ? ਇੱਕ ਵਾਰੀ ਸਾਰੇ ਸਟੂਡੈਂਟ ਰਿਪਲਾਈ ਕਰ ਦਿਓ ਤਾਂ ਕਿ ਆਪਾਂ ਕਲਾਸ ਸਟਾਰਟ ਕਰ ਸਕੀਏ। 35 ਨੰਬਰ ਕੁਐਸਚਨ ਤੋਂ ਸਟਾਰਟ ਕਰਾਂਗੇ ਆਪਾਂ। ਸੋ 35 ਨੰਬਰ ਕੁਐਸਚਨ ਆਪਾਂ ਸਟਾਰਟ ਕਰਨ ਜਾ ਰਹੇ ਹਾਂ। 35 ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? ਜੇਕਰ 4x² 3y² ratio 2x² 5y ਬਰਾਬਰ ਕਿੰਨਾ ਹੈਗਾ? 12 ਰੇਸ਼ੋ 19। ਤਾਂ ਆਪਾਂ x y ਦੀ ਕੀ ਪਤਾ ਕਰਨੀ ਹੈ? ਰੇਸ਼ੋ ਪਤਾ ਕਰਨੀ। X y ਦੀ ਕੀ ਫਾਈਂਡ ਕਰਨੀ ਹੈ? ਰੇਸ਼ੋ ਫਾਈਂਡ ਕਰਨੀ ਹੈ। ਵੈਰੀ ਗੁੱਡ ਈਵਨਿੰਗ ਅਭਿਮਨਿਊ ਜੀ। ਸੋ ਦੇਖੋ, ਇਸ ਕੁਐਸਚਨ ਨੂੰ ਕਿਵੇਂ ਆਪਾਂ ਸੋਲਵ ਕਰਾਂਗੇ। ਆਪਣੇ ਕੋਲ ਕੀ ਦਿੱਤਾ ਹੋਇਆ? 4x² 3y² upon ਵਿੱਚ ਕਿੰਨਾ ਆ ਗਿਆ ਮੇਰੇ ਕੋਲ? 2x² 5y² ਬਰਾਬਰ ਕਿੰਨਾ ਆ ਗਿਆ? 12/19 ਆ ਗਿਆ। ਕਿੰਨਾ ਆ ਗਿਆ ਆਪਣੇ ਕੋਲ? 12/19 ਆ ਗਿਆ। ਹੁਣ ਇੱਥੇ ਕੀ ਕਰਾਂਗੇ? ਇਹਨਾਂ ਦੀ ਆਪਾਂ ਕ੍ਰੋਸ ਮਲਟੀਪਲਾਈ ਕਰ ਦਾਂਗੇ। ਕੀ ਕਰ ਦਾਂਗੇ? Cross multiply. ਇਹ ਕਿੰਨਾ ਆ ਗਿਆ ਆਪਣੇ ਕੋਲ? 19 ਚੋਂ ਕਿੰਨਾ ਆ ਗਿਆ? 76x² minus ਕਿੰਨਾ ਆ ਗਿਆ? 57y²।
ਬਰਾਬਰ ਕਿੰਨਾ ਆ ਗਿਆ? 24x square plus ਕਿੰਨਾ ਆ ਗਿਆ ਆਪਣੇ ਕੋਲ? 60y square ਆ ਗਿਆ। ਹੁਣ ਦੇਖੋ, x ਵਾਲੀਆਂ ਰਕਮਾਂ ਇੱਕ ਸਾਈਡ ਤੇ ਲੈ ਜਾਵਾਂਗੇ ਤੇ y ਵਾਲੀਆਂ ਰਕਮਾਂ ਕੀ ਹੈ, ਦੂਸਰੀ ਸਾਈਡ ਤੇ ਲੈ ਜਾਵਾਂਗੇ। ਜਦੋਂ ਵੀ ਇਕੁਅਲ ਟੂ ਦੂਸਰੀ ਸਾਈਡ ਜਾਂਦੇ ਆ ਤਾਂ ਆਪਣੇ ਕੋਲ ਸਾਈਨ ਚੇਂਜ ਹੋ ਜਾਂਦਾ, ਪਲੱਸ ਤੋਂ ਕੀ ਹੋ ਜਾਂਦਾ? ਮਾਈਨਸ ਹੋ ਜਾਂਦਾ। ਦੇਖੋ, ਇਹਦੇ ਅੱਗੇ ਕੀ ਸੀਗਾ? ਪਹਿਲੇ ਪਲੱਸ ਦਾ ਸਾਈਨ ਸੀ, ਇੱਧਰ ਆ ਕੇ ਕੀ ਹੋ ਗਿਆ? ਮਾਈਨਸ ਦਾ ਹੋ ਗਿਆ। ਇਹ ਕਿੰਨਾ ਆ ਗਿਆ ਆਪਣੇ ਕੋਲ? 60y square plus 57y ਦਾ ਸਕੁਅਰ ਆ ਗਿਆ। ਇਹ ਮਾਈਨਸ ਕਰਾਂਗੇ, ਆਪਣੇ ਕੋਲ ਕਿੰਨਾ ਆ ਗਿਆ? 52x square ਬਰਾਬਰ ਕਿੰਨਾ ਆ ਗਿਆ? 117y square ਆ ਗਿਆ। X square ਦੇ ਅਪੋਨ ਕੀ ਆ ਜਾਏਗਾ ਮੇਰੇ ਕੋਲ? Y square. ਇਹ ਕਿੰਨਾ ਆ ਗਿਆ? 117 ਬਟੇ 'ਚ ਕਿੰਨਾ ਆ ਗਿਆ ਆਪਣੇ ਕੋਲ? 52 ਆ ਗਿਆ। ਇਹ ਆਪਾਂ 13 ਦੇ ਟੇਬਲ ਤੇ ਕੱਟ ਦਾਂਗੇ। 13 ਨਾਲ 117, 13 ਚੋਂ ਕਿੰਨਾ ਆ ਗਿਆ? 52 ਆ ਗਿਆ। ਹੁਣ ਧਿਆਨ ਦੇ ਆ ਜੇ, ਇੱਥੇ ਆਪਾਂ ਕੀ ਕਰ ਲਾਂਗੇ? X ਬਟਾ y ਦਾ ਹੋਲ ਸਕੁਅਰ ਕਰ ਲਾਂਗੇ ਤੇ ਇਹ ਕਿੰਨਾ ਬਣ ਜਾਏਗਾ? 3 ਬਟਾ 2 ਦਾ ਹੋਲ ਸਕੁਅਰ ਬਣ ਗਿਆ। ਆਹ ਸਕੁਅਰ ਨਾਲ ਸਕੁਅਰ ਕੈਂਸਲ ਹੋ ਗਿਆ। X ਬਟਾ y ਦੀ ਵੈਲਿਊ ਕਿੰਨੀ ਆ ਗਈ ਆਪਣੇ ਕੋਲ? 3 ਬਟਾ 2। ਕਹਿਣ ਦਾ ਭਾਵ ਕੀ ਹੋ ਗਿਆ? X ratio y ਬਰਾਬਰ ਕਿੰਨਾ ਆ ਗਿਆ? 3 ਰੇਸ਼ੋ 2। ਇਸ ਦਾ ਕਰੈਕਟ ਆਨਸਰ ਆ ਗਿਆ। ਆਪਸ਼ਨ ਨੰਬਰ ਕੀ ਆ ਗਿਆ ਮੇਰੇ ਕੋਲ? C correct ਇਸ ਦਾ ਆਨਸਰ ਆ ਗਿਆ। ਕਲੀਅਰ ਹੋ ਗਿਆ ਇਹ ਕੁਐਸਚਨ ਇੰਨੀ ਤੱਕ ਸਾਰਿਆਂ ਨੂੰ? ਕਿਸੇ ਸਟੂਡੈਂਟ ਨੂੰ ਇੰਨੀ ਤੱਕ ਕੋਈ ਡਾਊਟ ਹੈਗਾ ਤਾਂ ਪੁੱਛ ਸਕਦਾ ਇਸ ਕੁਐਸਚਨ। ਫਿਰ ਆਪਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। 36 ਨੰਬਰ ਕੁਐਸਚਨ ਦਾ ਆਨਸਰ ਦਿਓ। 36 ਨੰਬਰ ਕੁਐਸਚਨ ਦਾ, 36 ਨੰਬਰ ਕੁਐਸਚਨ ਦਾ ਆਨਸਰ ਦਿਓ ਸਾਰੇ ਸਟੂਡੈਂਟ। 35 ਵਿੱਚ ਕਿਸੇ ਨੂੰ ਡਾਊਟ ਹੈ ਤਾਂ ਪੁੱਛ ਸਕਦਾ ਹੈ, ਬਾਕੀ ਸਟੂਡੈਂਟ ਉਹਨੇ ਨੂੰ 36 ਦਾ ਆਨਸਰ ਦਿਓ ਜਲਦੀ ਨਾਲ। 36 ਨੰਬਰ ਕੁਐਸਚਨ ਦਾ ਆਨਸਰ ਦਿਓ। ਦੇਖੋ, 36 ਨੰਬਰ ਕੁਐਸਚਨ ਕੀ ਕਹਿ ਰਿਹਾ ਆਪਣੇ ਕੋਲ? X square plus 4y square ਬਰਾਬਰ ਕਿੰਨਾ ਹੈਗਾ? 4xy।
ਹੁਣ ਦੇਖੋ, ਧਿਆਨ ਦਿਆ ਜੇ, ਆਪਾਂ ਸਾਰੀਆਂ ਟਰਮਸ ਨੂੰ ਇੱਕ ਸਾਈਡ ਤੇ ਲੈ ਆਵਾਂਗੇ। X square plus 4y square minus 4xy ਬਰਾਬਰ ਕਿੰਨਾ ਆ ਗਿਆ ਆਪਣੇ ਕੋਲ? 0 ਆ ਗਿਆ। ਹੁਣ ਦੇਖੋ, ਇਹ ਤੁਹਾਡੇ ਕੋਲ ਕੀ ਬਣ ਰਿਹਾ ਹੈਗਾ? A minus b the whole square the formula ਬਣ ਰਿਹਾ। ਇਹ ਕਿੰਨਾ ਆ ਜਾਏਗਾ? X minus 2y ਦਾ ਹੋਲ ਸਕੁਅਰ ਬਰਾਬਰ ਕਿੰਨਾ ਆ ਗਿਆ ਮੇਰੇ ਕੋਲ? 0 ਆ ਗਿਆ। ਕਿੰਨਾ ਆ ਗਿਆ ਆਪਣੇ ਕੋਲ? 0 ਆ ਗਿਆ। ਹੁਣ ਦੇਖੋ, 0 ਦਾ ਸਕੁਅਰ ਕਰੋ ਚਾਹੇ ਨਾ ਕਰੋ, ਕੋਈ ਫਰਕ ਨਹੀਂ ਪੈਂਦਾ, ਇਹ ਕੈਂਸਲ ਹੋ ਗਿਆ। X 2y ਬਰਾਬਰ ਕਿੰਨਾ ਆ ਗਿਆ? 0 ਆ ਗਿਆ। X ਬਰਾਬਰ ਕਿੰਨਾ ਆ ਗਿਆ? 2y ਆ ਗਿਆ। X ਦੇ ਅਪੌਨ ਕੀ ਕਰ ਦਾਂਗਾ ਮੈਂ? Y ਕਰ ਦਾਂਗਾ। ਇਹ ਕਿੰਨਾ ਆ ਜਾਏਗਾ ਮੇਰੇ ਕੋਲ? 2/1। ਇਸ ਦਾ ਕੀ ਆ ਜਾਏਗਾ? ਕਰੈਕਟ ਆਨਸਰ ਆ ਜਾਊਗਾ। ਆਪਸ਼ਨ ਨੰਬਰ A ਇਸ ਦੀ ਕੀ ਆ ਜਾਏਗੀ? ਕਰੈਕਟ ਵੈਲਿਊ ਆ ਜਾਏਗੀ 36 ਨੰਬਰ ਕੁਐਸਚਨ ਦੀ। 37 ਨੰਬਰ ਕੁਐਸਚਨ ਦਾ ਆਨਸਰ ਦਿਓ ਜਲਦੀ ਨਾਲ। 37 ਨੰਬਰ ਕੁਐਸਚਨ ਦਾ ਇੱਥੇ ਕੀ ਦਿੱਤਾ ਹੈ ਆਪਣੇ ਕੋਲ? X y, ਆਹ ਰੇਸ਼ੋ ਹੈਗਾ, ਇੱਥੇ ਪਲੱਸ ਦਾ ਸਾਈਨ ਨਹੀਂ, ਅਪੌਨ ਵਿੱਚ ਕੀ ਆ ਜਾਏਗਾ? X y ਬਰਾਬਰ ਕਿੰਨਾ ਆ ਗਿਆ? 4/1 ਆ ਗਿਆ। ਆਪਾਂ ਕਿੰਨੀ ਵੈਲਿਊ ਫਾਈਂਡ ਕਰਨੀ? X square plus y square upon ਵਿੱਚ ਕਿੰਨਾ? X square minus y square ਦੀ ਕੀ ਫਾਈਂਡ ਕਰਨੀ ਹੈ? ਵੈਲਿਊ ਪਤਾ ਕਰਨੀ। ਸ਼ਾਬਾਸ਼, ਜਲਦੀ ਨਾਲ ਇਸ ਕੁਐਸਚਨ ਦਾ ਆਨਸਰ ਦੇ ਦਿਓ। ਦੇਖੋ, ਬਿਲਕੁਲ ਈਜੀ ਕੁਐਸਚਨ ਹੈ। ਦੇਖੋ, ਕ੍ਰੋਸ ਮਲਟੀਪਲਾਈ ਕਰਾਂਗੇ, ਕੀ ਆ ਜਾਏਗਾ? X y ਬਰਾਬਰ, ਇੱਕ ਨਾਲ ਮਲਟੀਪਲਾਈ ਕਰਾਂਗੇ ਕੋਈ ਫਰਕ ਨਹੀਂ ਪਏਗਾ, 4x 4y। X ਵਾਲੀਆਂ ਟਰਮਾਂ ਇੱਕ ਪਾਸੇ ਲੈ ਜਾਵਾਂਗੇ ਤੇ y ਵਾਲੀਆਂ ਟਰਮਾਂ ਕੀ ਲੈ ਜਾਵਾਂਗੇ? ਦੂਸਰੇ ਪਾਸੇ ਲੈ। ਇਹ ਕਿੰਨਾ ਆ ਗਿਆ? -3x ਬਰਾਬਰ ਕਿੰਨਾ ਆ ਗਿਆ? -5y। ਮਾਈਨਸ ਨਾਲ ਮਾਈਨਸ ਕੀ ਹੋ ਜਾਏਗਾ? ਕੈਂਸਲ ਹੋ ਜਾਏਗਾ। X upon ਕੀ ਆ ਗਿਆ? Y ਬਰਾਬਰ ਕਿੰਨਾ ਆ ਗਿਆ? 5/3 ਆ ਗਿਆ। X ਦੀ ਵੈਲਿਊ ਕਿੰਨੀ ਆ ਗਈ? 5। Y ਦੀ ਕਿੰਨੀ ਆ ਗਈ? 3। ਇੱਥੇ ਪੁੱਟ ਕਰ ਦਾਂਗੇ ਆਪਾਂ। X ਦੀ ਵੈਲਿਊ ਕਿੰਨੀ ਆ ਗਈ? 5 ਦਾ ਸਕੁਅਰ ਪਲੱਸ y ਦੀ ਕਿੰਨੀ ਆ ਗਈ? 3 ਦਾ ਸਕੁਅਰ। ਇੱਥੇ 5 ਦਾ ਸਕੁਅਰ ਮਾਈਨਸ 3 ਦਾ ਸਕੁਅਰ, ਇਹ ਕਿੰਨਾ ਆ ਗਿਆ? 25 ਪਲੱਸ ਆਪਣੇ ਕੋਲ ਕਿੰਨਾ ਆ ਗਿਆ? 9। 25 ਮਾਈਨਸ ਕਿੰਨਾ ਆ ਗਿਆ? 9 ਆ ਗਿਆ। 25 ਤੇ 9 ਕਿੰਨਾ ਆ ਗਿਆ? 34। 25 ਚ 9 ਘਟਾਏ ਕਿੰਨਾ ਆ ਗਿਆ ਆਪਣੇ ਕੋਲ? 16 ਆ ਗਿਆ। ਕਲੀਅਰ ਹੋ ਗਈ ਗੱਲ?
ਇੰਨੀ ਤੱਕ ਕਿਸੇ ਸਟੂਡੈਂਟ ਨੂੰ ਕੋਈ ਡਾਊਟ ਹੈ ਤਾਂ ਪੁੱਛ ਸਕਦਾ। ਇਹ 2 ਦੇ ਟੇਬਲ ਤੇ ਕੱਟ ਕਰਤਾ, ਆਪਣੇ ਕੋਲ ਕਿੰਨਾ ਆ ਗਿਆ? 17/18। ਆਪਸ਼ਨ ਨੰਬਰ ਕੀ ਆ ਗਈ? ਡੀ ਇਸ ਦਾ ਕਰੈਕਟ ਆਨਸਰ ਆ ਗਿਆ। ਸਤਿ ਸ਼੍ਰੀ ਅਕਾਲ ਕੁਲਜੀਤ ਕੌਰ ਜੀ। ਡੀ ਨੰਬਰ ਆਪਸ਼ਨ ਇਸ ਦਾ ਕੀ ਆ ਗਿਆ? ਕਰੈਕਟ ਆਨਸਰ ਆ ਗਿਆ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਆਪਾਂ। 38 ਨੰਬਰ ਕੁਐਸਚਨ ਦਾ ਆਨਸਰ ਦਿਓ। 2a 3b upon ਵਿੱਚ ਕਿੰਨਾ ਆ ਗਿਆ? 3a 2b ਬਰਾਬਰ ਕਿੰਨਾ ਆ ਗਿਆ? 19/9 ਰੇਸ਼ੋ। ਇਹਨਾਂ ਦੀ ਆਪਾਂ ਕੀ ਕਰਾਂਗੇ? ਕ੍ਰੋਸ ਮਲਟੀਪਲਾਈ ਕਰਾਂਗੇ। ਕਿੰਨਾ ਆ ਗਿਆ? 9 ਦੂਣੀ 18a 27b ਬਰਾਬਰ ਕਿੰਨਾ ਆ ਗਿਆ? 57a 18b। A ਵਾਲੀਆਂ ਰਕਮਾਂ ਇੱਕ ਪਾਸੇ ਲੈ ਗਏ ਆਪਾਂ, b ਵਾਲੀਆਂ ਰਕਮਾਂ ਦੂਸਰੀ ਸਾਈਡ। ਕਲੀਅਰ ਹੈ ਗੱਲ? ਹੁਣ ਇਹਦੇ ਵਿੱਚੋਂ ਆਪਾਂ ਮਾਈਨਸ ਕਰ ਦਾਂਗੇ। 57 ਵਿੱਚੋਂ 18 ਘਟਾਏ ਤੇ ਕਿੰਨਾ ਆ ਗਿਆ? ਮਾਈਨਸ 39a। ਇਹ ਕਿੰਨਾ ਆ ਜਾਏਗਾ ਆਪਣੇ ਕੋਲ? ਮਾਈਨਸ ਦਾ। ਕਲੀਅਰ ਹੋ ਗਿਆ ਇੰਨੀ ਤੱਕ? ਕੁਲਜੀਤ ਜੀ, ਕਿਹੜਾ ਕੁਐਸਚਨ ਕਹਿ ਰਹੇ ਜੀ? ਜਲਦੀ ਦੱਸੋ। ਸੋ ਅੱਗੇ ਚੱਲਦੇ ਹਾਂ ਜੀ ਆਪਾਂ। ਦੇਖੋ, ਧਿਆਨ ਦਿਓ ਜੀ, ਇੱਥੇ ਥੋੜੀ ਮਿਸਟੇਕ ਹੋ ਗਈ ਸੀ ਆਪਣੇ ਕੋਲ। ਇਹ 19 ਦੀਆਂ 57 ਮਾਈਨਸ ਕਿੰਨਾ ਆ ਗਿਆ? 38b ਆ ਗਿਆ ਆਪਣੇ ਕੋਲ। ਕਿੰਨਾ ਆ ਗਿਆ? 38b। Very good evening ਜੀ। 38b ਆ ਗਿਆ। ਇਹਨੂੰ ਆਪਾਂ ਸੋਲਵ ਕਰਾਂਗੇ। 18a minus 57a ਬਰਾਬਰ ਕਿੰਨਾ ਆ ਗਿਆ? ਮਾਈਨਸ 38b minus ਕਿੰਨਾ ਆ ਗਿਆ? 27b ਆ ਗਿਆ। ਇਹ ਕਿੰਨਾ ਆ ਗਿਆ? 39a। ਇਹਦਾ ਆਪਾਂ ਐਡੀਸ਼ਨ ਕਰ ਲਾਂਗੇ 38 ਦਾ ਤੇ 27 ਦਾ।
15, ਇਹ ਕਿੰਨਾ ਆ ਗਿਆ? 65, ਮਾਈਨਸ 65 b ਆ। ਮਾਈਨਸ ਨਾਲ ਮਾਈਨਸ ਕੈਂਸਲ ਹੋ ਗਿਆ, a upon b ਬਰਾਬਰ ਕਿੰਨਾ ਆ ਗਿਆ? 65 upon 39। Class clear ਚੱਲ ਰਹੀ ਸਾਰੇ ਸਟੂਡੈਂਟਾਂ ਕੋਲ?